ਆਪਣਾ?
ਮੇਰਾ ਨਾਂ ਗੁਰਮੀਤ ਸਿੰਘ ਭਾਈ।
ਕਿਹੜਾ ਪਿੰਡ ਸੀ?
ਬਕਨੌਰ।
ਕੀ ਹੋਇਆ ਤੁਹਾਡਾ? ਮੋਟਰਸਾਈਕਲ ਤੁਸੀਂ ਕੱਢਦੇ ਦਿਖਾਈ ਦਿੱਤੇ ਗਏ ਹੋ। ਕੀ ਹੋਇਆ?
ਰਾਤੀ ਸਾਡੀ ਬੱਸ, ਸਕੂਲ ਬੱਸ ਮਖਮਪੁਰੋਂ ਲੈਣ ਗਏ ਸੀ ਤੇ ਬੱਸ ਤੇ ਨਿਕਲੀ ਨਹੀਂ। ਮੋਟਰਸਾਈਕਲ ਲੈ ਕੇ ਘਰ ਜਾਂਦੇ ਪਏ ਸੀ, ਜੋ ਗਏ ਸੀ ਪਾਣੀ ਘੱਟ ਸੀ, ਵਾਪਸ ਆਏ ਪਾਣੀ ਜ਼ਿਆਦਾ ਹੋ ਗਿਆ ਤੇ ਮੋਟਰਸਾਈਕਲ ਫਿਰ ਛੱਡਤਾ ਸੀ, ਆਪਣਾ ਬਚਾ ਕੀਤਾ ਸੀ। ਮੋਟਰਸਾਈਕਲ ਫਿਰ ਹੁਣ ਕੱਢਿਆ ਸੀ ਆ ਕੇ। ਸਾਨੂੰ ਕਿਸੇ ਨੇ ਦੱਸਿਆ ਮੋਟਰਸਾਈਕਲ ਲੱਭਦਾ ਪਿਆ।
ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਲੋਕ ਹੁੜਮਤ ਕਰ ਰਹੇ ਨੇ, ਨਿਕਲ ਰਹੇ ਨੇ, ਕੀ ਮੈਸੇਜ ਦੇਣਾ?
ਮੈਸੇਜ ਇਹੀ ਵੀ ਘਰੋਂ ਘਰ ਬੈਠ ਸੇਫ ਬਹਿ ਚੁੱਪ ਕਰਕੇ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਹੈ, ਐਵੇਂ ਆਪਣੀ ਜਾਨ ਤੇ ਲਾਓਗੇ, ਜੋ ਹੋਣਾ ਸੀ ਉਹ ਤੇ ਹੋ ਗਿਆ।
ਕੀ ਨਾਂ ਆਪਣਾ?
ਮੋਹਨ ਲਾਲ ਜੀ।
ਦੇਖਿਆ ਗਿਆ ਕਿ ਐਕਸ ਐਮਐਲਏ ਜਿਹੜੇ ਇੱਥੇ ਜੋਗਿੰਦਰਪਾਲ ਪਹੁੰਚੇ ਹੈਗੇ।
ਹਾਂਜੀ, ਜੋਗਿੰਦਰਪਾਲ ਆਏ।
ਕੀ ਉਹਨਾਂ ਵੱਲੋਂ ਹੈਲਪ ਕੀਤੀ ਹੈ?
ਹੈਲਪ ਕਹਿ ਗਿਆ ਉਹ ਵੀ ਜੋ ਵੀ ਜ਼ਰੂਰਤ ਆ ਉਹ ਦੱਸੋ, ਦਿੰਦੇ ਆ ਅਸੀਂ।
ਉਸ ਤੋਂ ਪਹਿਲੇ ਕੋਈ ਅਧਿਕਾਰੀ ਕੋਈ?
ਕੋਈ ਨਹੀਂ, ਕੁਛ ਨਹੀਂ ਆਇਆ।
ਕਿੰਨਾ ਕੁ ਨੁਕਸਾਨ?
ਨੁਕਸਾਨ ਕੋਈ 10-20 ਲੱਖ ਦਾ ਹੋ ਹੀ ਜਾਣਾ। ਉਹ ਮਕਾਨ ਬਣਿਆ, ਸਮਾਨ ਸਾਰਾ ਅੰਦਰ ਪਿਆ, ਮੋਟਰਸਾਈਕਲ ਅੰਦਰ ਲੱਗੇ।
ਕਿੰਨੇ ਕੁ ਪਰਿਵਾਰਾਂ ਨੂੰ ਇੱਥੇ ਜੋਗਿੰਦਰਪਾਲ ਮਿਲੇ ਆ?
ਇਹ ਮਿਲ ਕੇ ਗਿਆ, ਕਾਫੀ ਪਰਿਵਾਰ ਸੀ ਇੱਥੇ। ਤਿੰਨ ਚਾਰ ਘਰ ਜਿਹੜੇ ਇੱਧਰ ਰੁੜ੍ਹਨ ਡੇ ਆ, ਹੁਣ ਉਹ ਮਿਲੇ ਆ।
ਉਹਨਾਂ ਵੱਲੋਂ ਜਿਹੜੀ ਹੈਲਪ ਦੀ ਗੱਲ?
ਹਾਂ, ਹੈਲਪ ਦੀ ਗੱਲ ਕੀਤੀ ਆ ਉਹਨਾਂ ਨੇ।
ਤੇ ਮੌਕੇ ਤੇ ਵੀ ਉਹਨਾਂ ਨੂੰ?
ਹਾਂ, ਮੌਕੇ ਤੇ ਦੱਸਿਆ।
ਧਰਮਪਾਲ ਜੀ।
ਐਮਐਲਏ ਸਾਹਿਬ ਇੱਥੇ ਪਹੁੰਚੇ ਹੈਗੇ, ਐਕਸ ਆਪਣੇ ਜੋਗਿੰਦਰਪਾਲ ਜੀ।
ਹਾਂਜੀ।
ਤੁਸੀਂ ਉਹਨਾਂ ਅੱਗੇ ਕੋਈ ਮੰਗ ਰੱਖੀ ਹੈਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਉਹਨਾਂ ਵੱਲੋਂ ਹੈਲਪ ਕੀਤੀ?
ਨੁਕਸਾਨ ਤਾਂ ਭਾਜੀ, ਘਰ ਬਣਾਇਆ ਸੀ ਨਵਾਂ ਹੀ, ਅਜੇ ਹੁਣੇ ਕੋਈ 2-3 ਸਾਲ ਹੀ ਹੋਏ ਬਣਾਏ ਦੇ, ਤੇ ਉਹ ਤੇ ਸਾਰਾ ਬਹਿ ਗਿਆ, ਅੰਦਰ ਸਮਾਨ ਵੀ ਕੋਈ ਨਹੀਂ ਨਿਕਲਿਆ, ਸਮਾਨ ਵੀ ਕੋਈ ਨਹੀਂ ਨਿਕਲਿਆ।
ਐਮਐਲਏ ਸਾਹਿਬ ਪਹੁੰਚੇ ਹੈਗੇ ਆ, ਤੁਸੀਂ ਉਹਨਾਂ ਨਾਲ ਮਿਲੇ ਹੋਗੇ, ਕੀ ਉਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਤੁਹਾਡੀ?
ਉਹ ਤਾਂ ਕਹਿੰਦੇ ਆ ਵੀ ਜੋ ਸਾਨੂੰ ਤਰਪਾਲ ਸ਼ਰਪਾਲ ਦਿੰਦੇ ਆ, ਕੋਈ ਤੁਹਾਨੂੰ ਦਿੰਦੇ ਆ, ਕੋਈ ਜੋ ਤੁਹਾਡਾ ਨੁਕਸਾਨ ਹੋਇਆ, ਰਾਸ਼ਨ ਪਾਣੀ ਦਿੰਦੇ ਆ।
ਕੀ ਨਾਮ ਆਪਣਾ?
ਓਮ ਪ੍ਰਕਾਸ਼ ਜੀ।
ਦੇਖਿਆ ਗਿਆ ਐਮਐਲਏ, ਐਕਸ ਐਮਐਲਏ ਇੱਥੇ ਆਪਣੇ ਜੋਗਿੰਦਰਪਾਲ ਪਹੁੰਚੇ ਹੈਗੇ, ਤੁਹਾਡੇ ਨਾਲ ਮਿਲੇ ਹੈਗੇ, ਹਾਂਜੀ। ਤੁਹਾਡਾ ਵੀ ਨੁਕਸਾਨ ਕਾਫੀ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਜੋ ਆਪਣੇ ਮੰਗ ਜੰਗਲ ਮਹਾਰਾਜ ਉਹਦੀ ਖੁਸ਼ੀ ਹੈ, ਜੋ ਦੇਣਗੇ ਸਾਨੂੰ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਉਹਦੇ ਨਾਲ ਲੱਖ 1.5 ਲੱਖ ਦਾ ਕੈਂਡੀ ਕੂੰਡੀ ਵੀ ਹੈਗੀ ਸੀ, ਉਹ ਸਾਰਾ ਸਮਾਨ ਰੁੜ੍ਹ ਗਿਆ ਜੀ।
ਤੇ ਪ੍ਰਸ਼ਾਸਨ ਵੱਲੋਂ ਪਹਿਲਾਂ ਕੋਈ ਇੱਥੇ ਪਹੁੰਚੇ ਅਧਿਕਾਰੀ?
ਨਹੀਂ, ਨਹੀਂ, ਪਹਿਲਾਂ ਕੋਈ ਨਹੀਂ ਪਹੁੰਚਿਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਐਮਐਲਏ ਪਹੁੰਚਿਆ ਹੈ, ਉਹਨਾਂ ਵੱਲੋਂ ਕੀ ਹੈਲਪ ਕੀਤੀ ਜਾ ਰਹੀ ਹੈ?
ਜੋ ਮਹਾਰਾਜ ਉਹਦੀ ਮਰਜ਼ੀ ਹੈ, ਉਹ ਕਰ ਸਕਦੇ ਆ।
ਸਰਹੱਦੀ ਏਰੀਏ ਦੇ ਵਿੱਚ ਦੇਖਿਆ, ਕੋਲੀਆਂ ਦਾ ਹਾਲਾਤ ਦੇਖੇ ਹੈਗੇ ਆ, ਸਾਰੇ ਪਿੰਡਾਂ ਦੇ ਹਾਲਾਤ ਦੇਖੇ ਹੈਗੇ ਆ, ਲੋਕਾਂ ਨਾਲ ਵੀ ਮਿਲੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਬਰਸਾਤ ਕਰਕੇ ਇਹ ਜਿਹੜੇ ਹਾਲਾਤ ਹੋਏ ਨੇ, ਸੰਨ 1998 ਦੇ ਵਿੱਚ ਵੀ ਇੰਨੀ ਤਰਾਹੀਮਾਮ ਤਰਾਹੀਮਾਮ ਨਹੀਂ ਹੋਈ ਸੀ ਜਿੰਨੀ ਇਸ ਵਾਰ ਹੋ ਗਈ। ਬਹੁਤ ਨੁਕਸਾਨ ਹੋਇਆ, ਖਾਸ ਕਰਕੇ ਭੋਆ ਕੰਸਟੀਚੁਐਂਸੀ ਦਾ ਕੋਈ ਹੈਗਾ ਦਰਿਆ ਦੇ ਫਰੰਟ ਮੂੰਹ ਦੇ ਉੱਤੇ।
ਹਰ ਤਰ੍ਹਾਂ ਦਾ ਨੁਕਸਾਨ ਹੋਇਆ, ਜਾਨੀ ਵੀ ਨੁਕਸਾਨ ਹੋਇਆ, ਮਾਲੀ ਵੀ ਨੁਕਸਾਨ ਹੋਇਆ, ਜ਼ਮੀਨੀ ਵੀ ਨੁਕਸਾਨ ਹੋਇਆ ਔਰ ਪਰਿਵਾਰਕ ਦਾ ਵੀ ਨੁਕਸਾਨ ਹੋਇਆ। ਇਹ ਨੁਕਸਾਨ ਭਰਨਾ ਇਹ ਸੌਖਾ ਕੰਮ ਨਹੀਂ, ਇਹ ਨਹੀਂ ਭਰ ਸਕਦਾ। ਫਿਰ ਵੀ ਲੋਕਾਂ ਦਾ ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ, ਸਨੇਹ ਬਹੁਤ ਹੈ, ਇੱਕ ਦੂਜੇ ਦੀ ਮਦਦ ਕਰੇ ਕਰਦੇ ਆ। ਕੋਈ ਰਾਸ਼ਨ ਦੇ ਕਰਦਾ, ਕੋਈ ਪੈਸੇ ਦੇ ਕਰਦਾ। ਉਹ ਇੱਕ ਇਨਸਾਨੀ ਤੌਰ ਤੇ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ। ਤੇ ਅੱਜ ਕਈਆਂ ਦਿਨਾਂ ਦੀ ਬਰਸਾਤ ਲੱਗੀ ਦੀ ਹੈ। ਮੈਂ ਰਾਵੀ ਤੇ ਆਇਆ ਅੱਜ। ਆਹ ਰਾਵੀ ਦਾ ਪੁਲ ਜਿਹੜਾ ਹੈ, ਇਹ ਅਗਲੇ ਪਾਸੇ ਜਾ ਕੇ ਕੋਹਲੀਆਂ ਪੈਂਦਾ ਹੈ। ਕੋਹਲੀਆਂ ਤੋਂ ਬੰਨ੍ਹ ਫਟਿਆ ਤੇ ਉਹ ਪਾਰ ਟੱਪ ਗਿਆ, ਸਾਰਾ ਇਲਾਕਾ ਰੋੜ੍ਹਿਆ, ਕਮਾਦ ਰੋੜ੍ਹਿਆ ਔਰ ਘਰ ਰੋੜ੍ਹਿਆ, ਬਹੁਤ ਨੁਕਸਾਨ ਹੋਇਆ।
ਮੌਕੇ ਦਾ ਨੁਮਾਇੰਦਾ ਜਿਹੜਾ ਸਰਕਾਰ ਦਾ ਇੱਥੇ ਨਹੀਂ ਪਹੁੰਚਿਆ ਹੈਗਾ। ਤੁਹਾਡੇ ਪਹੁੰਚਣ ਤੇ ਜਿਹੜੇ ਲੋਕ ਤੁਹਾਡੇ ਅੱਗੇ ਰੋਂਦੇ ਵਿਲਕਦੇ ਵੀ ਨਜ਼ਰ ਆਏ ਨੇ। ਕੀ ਇਹ ਲੋਕਾਂ ਦਾ ਜਿਹੜਾ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਲੋਕ?
ਇਹ ਵੈਸੇ ਮੇਰਾ ਤੇ ਅਖਲਾਕੀ ਫਰਜ਼ ਬਣਦਾ ਕਿ ਮੈਂ 17 ਤੋਂ 22 ਤੱਕ ਇੱਥੇ ਵਿਧਾਇਕ ਰਿਹਾ। ਜਦ ਮੈਂ ਨਾਅਰਾ ਲਾਉਂਦਾ ਰਿਹਾ, "ਮੇਰਾ ਹਲਕਾ, ਮੇਰਾ ਪਰਿਵਾਰ, ਤੇ ਬਦਲਾਂਗੇ ਭੋਏ ਹਲਕੇ ਨੁਹਾਰ।" ਜੇ ਬਿਲਕੁਲ ਮਾੜੇ ਜਿਹੇ ਮਾਰਜਨ ਨਾਲ ਹਾਰ ਵੀ ਗਿਆ, ਤੇ ਫਿਰ ਮੇਰਾ ਫਰਜ਼ ਥੋੜ੍ਹਾ ਬਣਦਾ ਵੀ ਮੈਂ ਆਪਣਾ ਪਰਿਵਾਰ ਛੱਡ ਜਾਂ। ਇਸ ਕਰਕੇ ਮੇਰਾ ਜੋ ਫਰਜ਼ ਬਣਦਾ, ਮੈਂ ਤੇ ਜਿੰਨਾ ਚਿਰ ਜੀਣਾ, ਓਨਾ ਚਿਰ ਤੇ ਮੈਂ ਇਹਨਾਂ ਲੋਕਾਂ 'ਚ ਰਹਿਣਾ। ਮੇਰੀ ਸਿਹਤ ਨਹੀਂ ਸੀ ਠੀਕ, ਉਹਦੇ ਬਾਵਜੂਦ ਵੀ ਮੈਂ ਫੇਰਾ ਮਾਰਨ ਲਈ ਔਰ ਜੋ ਕਿ ਮੇਰੇ ਕੋਲੋਂ ਮਦਦ ਹੋਏਗੀ, ਉਹ ਮਦਦ ਕਰਨ ਦੀ ਵੀ ਕੋਸ਼ਿਸ਼ ਕਰਾਂਗਾ। ਕੁਛ ਨੂੰ ਮੈਂ ਥੋੜ੍ਹੇ ਬਹੁਤੇ ਪੈਸੇ ਦੇ ਗਿਆ ਰਾਸ਼ਨ ਰੂਸ਼ਨ ਵਾਸਤੇ। ਜਿਹੜੇ ਮੌਕੇ ਦੇ ਮਿਨਿਸਟਰ ਨੇ, ਉਹਨਾਂ ਦਾ ਤੇ ਵੈਸੇ ਵੀ ਫਰਜ਼ ਬਣਦਾ ਹੈ ਭਈ ਤੁਸੀਂ ਤੇ ਇੱਕ ਪੰਜਾਬ ਦੇ ਕੈਬਨਿਟ ਦੇ ਵਜ਼ੀਰ ਹੋ, ਤੁਸੀਂ ਤੇ ਕੋਈ ਵੀ ਇਸ਼ਾਰਾ ਕਰਾ ਦਿਓ, ਇੱਥੇ ਸ਼ਾਮ ਤੱਕ ਬੋਰੀਆਂ ਬੋਰੀਆਂ ਰਾਸ਼ਨ ਦੀ ਆ ਜਾਂਦੀਆਂ। ਗੱਲ ਇਹ ਆ ਬਈ ਬੰਦੇ ਭੁੱਖ ਨਾਲ ਤੇ ਨਹੀਂ ਮਰਨੇ ਚਾਹੀਦੇ। ਤੇ ਖੈਰ, ਓਨਾ ਕੁ ਜੋਗਾ ਮੈਂ ਹੈਗਾ ਜੇ, ਭੁੱਖ ਨਾਲ ਨਹੀਂ ਬੰਦੇ ਮਰਨ ਦਿੰਦਾ। ਬਾਕੀ ਜਿਹੜੀ ਇਹਨਾਂ ਦੀ ਅਖਲਾਕੀ ਮਦਦ ਕਰਨੀ, ਉਹ ਵੀ ਕਰਾਂਗੇ।
ਇਹ ਮੇਰਾ ਫਰਜ਼ ਹੈ, ਮੈਂ ਕਰਦੇ ਰਹਿਣਾ। ਔਰ ਸਾਡਾ ਸਾਰਿਆਂ ਦਾ ਫਰਜ਼ ਹੈ, ਦੇਸ਼ ਦੇ ਨਿਵਾਸੀਆਂ ਦਾ ਫਰਜ਼ ਹੈ ਕਿ ਅਸੀਂ ਜਦੋਂ ਕਹਿੰਦੇ ਹਾਂ ਵੀ ਹਿੰਦੁਸਤਾਨੀ ਸਾਰੇ ਇੱਕ ਹੈ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇੱਕ ਹੈ ਤੇ ਇੱਕ ਹੋ ਕੇ ਸਾਰੇ ਮਦਦ ਕਰੋ ਇੱਕ ਦੂਜੇ ਦੀ। ਇਹ ਮੇਰਾ ਕਹਿਣਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।